ਰਾਜੀ ਰਹੋ। ਇਹ ਮੇਰੇ ਦੋਨੇ ਹੀ ਪੁੱਤ ਨੇ, ਮੇਰਾ ਸ਼ੇਖਰ ਵੀ ਪੁੱਤ ਹੈ, ਮੇਰਾ ਸਲੀਮ ਵੀ ਪੁੱਤ ਹੈ। ਅੱਲਾ ਜ਼ਿੰਦਗੀ ਲਾਵੇ।
ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ, ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ। ਹੋ ਸਾਡੀ ਕਾਹਦੀ ਈਦ, ਸਾਨੂੰ ਸੱਦਿਆ ਨੀ ਯਾਰ ਨੇ। ਈਦ ਵਾਲਾ ਦਿਨ ਲੋਕੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਅੱਜ ਗੱਲ ਕਰਦੇ ਹਾਂ ਗਾਇਕੀ ਦੀ, ਸੰਗੀਤ ਦੀ ਗੱਲ ਕਰਦੇ ਹਾਂ, ਸੂਫੀ ਗਾਇਕੀ ਦੀ ਗੱਲ ਕਰਦੇ ਹਾਂ। ਜੇਕਰ ਗੱਲ ਕਰੀਏ ਸ਼ਹਿਰ ਮਲੇਰਕੋਟਲਾ ਦੀ, ਜਿਸ ਨੂੰ ਕਿ ਸੰਗੀਤਕ ਧੁਰਾ ਮੰਨਿਆ ਜਾਂਦਾ ਹੈ, ਇਸ ਸ਼ਹਿਰ ਨੇ ਫਿਲਮ ਇੰਡਸਟਰੀ ਨੂੰ ਲਾ ਲਓ, ਚਾਹੇ ਵੱਡੇ ਵੱਡੇ ਜੇ ਫਨਕਾਰ ਇੱਥੋਂ ਪੈਦਾ ਹੋ ਕੇ ਇੰਡਸਟਰੀ 'ਚ ਪਹੁੰਚੇ ਹਨ, ਜਿਨ੍ਹਾਂ ਨੇ ਸ਼ਹਿਰ ਮਲੇਰਕੋਟਲੇ ਦਾ ਨਾਂ ਜਿਹੜਾ ਧਰੂ ਤਾਰੇ ਵਾਂਗੂ ਚਮਕਾਇਆ। ਉਸੇ ਲੜੀ ਦੇ ਤਹਿਤ ਅੱਜ ਤੁਹਾਡੀ ਗੱਲ ਕਰਾਵਾਂਗੇ ਗਾਇਕੀ ਦੇ ਧਰੂ ਤਾਰੇ ਜਿਹੜੇ ਹੈਗੇ ਨੇ ਸ੍ਰੀ Akhtar Ali Matoi ਜੀ, ਜਿੰਨੇ ਲੰਬੇ ਸਮੇਂ ਤੋਂ, ਜਿਹੜੇ ਜੇ ਆਪਾਂ ਕਹਿ ਲਈਏ ਵੀ 30 ਸਾਲ ਤੋਂ ਉੱਪਰ ਦੇ ਸਮੇਂ ਤੋਂ ਇਸ ਗਾਇਕੀ ਦੇ ਖਿੱਤੇ ਦੇ ਵਿੱਚ ਸੇਵਾ ਨਿਭਾ ਰਹੇ ਹਨ, ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਤੇ ਨਿਮਾਣੇ ਖੱਟੇ ਨੇ, ਆਪਣੀ ਗਾਇਕੀ ਦੇ ਨਾਲ ਲੋਹਾ ਮਨਵਾਇਆ। ਗੱਲ ਕਰਾਵਾਂਗੇ ਉਹਨਾਂ ਕਲਾਕਾਰਾਂ ਦੇ ਨਾਲ। ਜੇ ਗੱਲ ਕਰੀਏ ਤਾਂ ਮਤੋਈ ਘਰਾਣੇ ਦੇ ਵਿੱਚੋਂ ਜਿਹੜੇ ਹੈਗੇ ਨੇ ਇਹ ਬਿਲੋਂਗ ਕਰਦੇ ਨੇ, ਜਿਹੜੇ ਕਿ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਅੱਜ ਤੁਹਾਡੀ ਉਹਨਾਂ ਨਾਲ ਗੱਲ ਕਰਾਵਾਂਗੇ, ਜ਼ਿੰਦਗੀ ਦੇ ਤਜਰਬਿਆਂ ਬਾਰੇ ਗੱਲ ਕਰਾਵਾਂਗੇ, ਜ਼ਿੰਦਗੀ ਦੇ ਵਿੱਚ ਕਿੰਨਾ ਕੁ ਜਿਹੜਾ ਉਹਨਾਂ ਨੇ ਸੰਘਰਸ਼ ਆਪਣਾ ਕਰਕੇ ਜਿਹੜਾ ਆਪਣਾ ਨਾਮ ਜਿਹੜਾ ਦੁਨੀਆ ਦੇ ਉੱਪਰ ਰੌਸ਼ਨ ਕੀਤਾ ਹੈ। ਮਤੋਈ ਸਾਹਿਬ, ਪਹਿਲਾਂ ਸਾਡਾ ਚੈਨਲ On Air ਦੇ ਉੱਪਰ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਚੈਨਲ ਰਾਹੀਂ ਔਰ ਤੁਹਾਡੇ ਰਾਹੀਂ ਤੁਸੀਂ ਮੇਰੇ ਕੋਲ ਆਏ। ਸਰਬਜੀਤ ਜੀ, ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿੰਨੇ ਵੀ ਪੰਜਾਬੀ ਦੇਖ ਰਹੇ ਨੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਖੁਸ਼ ਹੋਵੋਗੇ ਔਰ ਤੰਦਰੁਸਤ ਹੋਵੋਗੇ।
ਮਤੋਈ ਸਾਹਿਬ, ਗੱਲ ਕਰਦੇ ਹਾਂ ਪੰਜਾਬੀ ਗਾਇਕੀ ਦੇ ਸ਼ੁਰੂਆਤ ਦੀ। ਵੈਸੇ ਤਾਂ ਇਹ ਗੱਲ ਇੱਕ ਅਣਜਾਣ ਜਿਹੀ ਲੱਗਦੀ ਆ ਪੁੱਛਣ ਨੂੰ, ਕਿਉਂਕਿ ਜਿਹੜੀ ਗਾਇਕੀ ਆ ਤੁਹਾਡੇ ਰਗਾਂ ਦੇ ਵਿੱਚ ਆ, ਤੁਹਾਡੇ ਘਰ ਦੇ ਵਿੱਚ ਜਿਹੜੀ ਖਾਨਦਾਨੀ ਗਾਇਕੀ ਚੱਲਦੀ ਆ ਰਹੀ ਆ। ਫਿਰ ਵੀ ਚਲੋ ਹਰ ਬੱਚੇ ਦੀ ਜਿਹੜੀ ਆਪਦੀ ਆਪਦੀ ਸ਼ੁਰੂਆਤ ਹੁੰਦੀ ਆ, ਕਿਵੇਂ ਜਿਹੜੀ ਤੁਹਾਡੀ ਸ਼ੁਰੂਆਤ ਗਾਇਕੀ ਦੀ ਹੋਈ?
ਮੇਰੀ ਸ਼ੁਰੂਆਤ ਭਾਜੀ, ਮੇਰੇ ਸ਼ੁਰੂਆਤੀ ਮੇਰੇ ਫਾਦਰ ਸਾਹਿਬ ਉਸਤਾਦ ਅਨਵਰ ਅਲੀ ਜੀ, ਮੇਰੇ ਦਾਦਾ ਜੀ ਖਾਨ ਸਾਹਿਬ ਨੱਥੂ ਖਾਂ ਮਤੋਈ ਜੀ, ਉਹਨਾਂ ਤੋਂ ਸ਼ੁਰੂਆਤ ਹੋਈ ਮੇਰੇ ਘਰ ਦੇ ਵਿੱਚੋਂ। ਔਰ ਮੇਰੇ ਪਰਿਵਾਰ ਦੇ ਵਿੱਚ ਮੇਰੇ ਚਾਚੇ ਤਾਏ, ਮੇਰਾ ਪੂਰਾ ਪਰਿਵਾਰ ਹੀ ਗਾਇਕੀ ਨਾਲ ਜੁੜਿਆ। ਜਦੋਂ ਸਕੂਲੋਂ ਆਉਣਾ ਤਦ ਵੀ ਸਾਜ਼ ਖੁੱਲ੍ਹੇ ਨੇ, ਜਦੋਂ ਜਾਣਾ ਤਦ ਵੀ ਸਾਜ਼ ਖੁੱਲ੍ਹੇ ਨੇ, ਹੈ ਨਾ। ਕੁਛ ਕਰ ਰਹੇ ਹਾਂ, ਖਾ ਰਹੇ ਹਾਂ ਤਾਂ ਵੀ ਰਿਆਜ਼ ਹੋ ਰਿਹਾ, ਹਾਂਜੀ, ਪੜ੍ਹ ਰਹੇ ਹਾਂ ਤਾਂ ਵੀ ਰਿਆਜ਼ ਹੋ ਰਿਹਾ। ਬਸ ਉੱਥੋਂ ਇੱਕ ਕੰਨ ਦੇ ਅੰਦਰ ਸੁਰ ਦਾ ਲਗਾਓ ਬਣ ਗਿਆ, ਲੈਅ ਦਾ ਲਗਾਓ ਬਣ ਗਿਆ। ਉਹਨੂੰ ਲੈ ਕੇ ਥੋੜ੍ਹਾ ਜਿਹਾ ਕਿਣਕਾ ਲੈ ਕੇ ਮੈਂ ਚੱਲ ਪਿਆ, ਉੱਥੋਂ ਮੇਰੀ ਸ਼ੁਰੂਆਤ ਹੋ ਗਈ।
ਗੱਲ ਕਰਦੇ ਹਾਂ, ਹਰ ਕਲਾਕਾਰ ਦੀ ਇੱਕ ਆਸ ਹੁੰਦੀ ਆ ਵੀ ਦੇਖੋ ਮੈਂ ਆਪਣੀ ਜਿਹੜੀ ਆ ਬੁਲੰਦੀਆਂ ਨੂੰ ਛੂਹਣ ਦੇ ਨਾਲ ਨਾਲ ਵਿਦੇਸ਼ੀ ਦੌਰੇ ਜਿਹੜੇ ਹੈਗੇ ਨੇ, ਇੱਕ ਸਭ ਤੋਂ ਵੱਡਾ ਏਮ ਹੁੰਦਾ ਕਲਾਕਾਰ ਦਾ। ਕਿੱਥੇ ਕਿੱਥੇ ਜਿਹੜੇ ਹੈਗੇ ਨੇ ਆਪਣੀ ਗਾਇਕੀ ਦੇ ਨਾਲ ਤੁਸੀਂ ਧਾਕ ਜਮਾ ਕੇ?
ਇਹ ਤੁਸੀਂ ਬੜਾ ਕਮਾਲ ਸਵਾਲ ਕੀਤਾ, ਕਿਉਂਕਿ ਤੁਸੀਂ ਮੇਰੇ ਪਿਆਰੇ ਮਿੱਤਰ ਹੋ। ਮੈਂ ਭਾਜੀ 1988 ਤੋਂ ਲੈ ਕੇ 2024 ਦੇ ਲਾਸਟ 'ਚ ਗਿਆ। ਮੇਰੇ 'ਤੇ ਜਦ ਕਰਮ ਹੋਇਆ, ਸਾਲ ਗਿਣ ਲਓ ਕਿੰਨੇ ਹੋ ਗਏ, 30-32 ਸਾਲ ਹੋ ਗਏ। ਮੈਂ ਫਿਰ 20 ਦਿਨ ਲਈ, 25 ਦਿਨ ਲਈ ਕੈਨੇਡਾ ਗਿਆ, ਡੇਢ ਮਹੀਨੇ ਲਈ ਆਸਟ੍ਰੇਲੀਆ ਗਿਆ। ਹੁਣ ਬੜਾ ਕਰਮ ਆ ਉਸ ਮਾਲਕ ਦਾ, ਮੈਂ ਯੂਕੇ ਲਈ ਅਤੇ ਅਮਰੀਕਾ ਲਈ ਤਿਆਰ ਬੈਠਾ, ਇੰਗਲੈਂਡ 'ਤੇ ਮੇਰਾ ਅਮਰੀਕਾ ਦਾ ਤਿਆਰ ਹੈ ਟੂਰ। ਸੋ ਉਹ ਜਿਹੜੇ ਗਾਣਿਆਂ ਨੂੰ ਲੋਕਾਂ ਨੇ ਪਿਆਰ ਕੀਤਾ, ਜਿਹੜੇ ਕਲਾਮਾਂ ਨੂੰ ਲੋਕਾਂ ਨੇ ਪਿਆਰ ਕੀਤਾ, ਇਹ ਸਾਰੀ ਉਹਨਾਂ ਦੀ ਦੇਣ ਹੈ। ਮੈਂ ਹੁਣ ਜਾ ਕੇ ਆਇਆ ਔਰ ਫੇਰ ਹੁਣ ਤਿਆਰੀ ਹੈ।
ਗੱਲ ਕਰੀਏ ਗਾਇਕੀ ਦੀ, ਤੁਹਾਡੀ ਗਾਇਕੀ ਦਾ ਚਲੋ ਬਹੁਤ ਜਿਹੜੀ ਹੈਗੀ ਆ ਪ੍ਰਸ਼ੰਸਾ ਸਭ ਤੋਂ ਬਿਨਾਂ ਦਰਸ਼ਕਾਂ ਕੋਲੋਂ ਸੁਣੀ ਜਾਂਦੀ ਆ। ਅਸੀਂ ਤਾਂ ਜਿਹੜੀ ਕਰਨੀ ਆ ਉਹ ਤਾਂ ਕਰਨੀ ਹੀ ਕਰਨੀ ਆ। ਜਿਹੜੇ ਤੁਹਾਨੂੰ ਜਿਹੜੇ ਸੂਫੀ ਗਾਇਕੀ ਦੇ ਵਿੱਚ ਜਿਨ੍ਹਾਂ ਕਰਕੇ ਤੁਹਾਡੀ ਧਾਕ ਜਮਾਈ ਗਈ ਆ, ਸਾਡੇ ਦਰਸ਼ਕਾਂ ਦੇ ਜਿਹੜੇ ਹੈਗੇ ਨੇ ਅਸਥਾਈ ਅੰਤਰੇ ਜ਼ਰੂਰ ਜਿਹੜੇ ਇੱਕ ਦੋ ਹੋਰ ਰੂਬਰੂ ਕਰੋ।
ਹਾਂ, ਜ਼ਰੂਰ ਜ਼ਰੂਰ। ਦੇਖੋ, ਮੈਂ ਸੂਫੀ ਦੇ ਵਿੱਚ ਜਿਹੜਾ ਮੈਂ ਲੇਟੈਸਟ ਹੁਣ ਕੀਤਾ ਗਾਣਾ, ਉਹ ਹੈਗਾ ਜੀ ਯਾਰ ਨੂੰ ਮਨਾ। ਇਹਨੂੰ ਲਿਖਿਆ ਗੋਰੇ ਕਸਬੇ ਨੇ ਹੈ, ਬਹੁਤ ਹੀ ਕਮਾਲ ਦਾ ਰਾਈਟਰ ਹੈ। ਜਿੰਨਾ ਅੱਛਾ ਰਾਈਟਰ ਹੈ, ਉਨਾ ਹੀ ਅੱਛਾ ਮਿਊਜ਼ਿਕ ਨੂੰ ਸਮਝਦੇ ਨੇ, ਉਨੀ ਅੱਛੀ ਲੈਅ ਨੂੰ ਸਮਝਦੇ ਨੇ, ਉਨੀ ਅੱਛੀ ਪੋਇਟਰੀ ਨੂੰ ਸਮਝਦੇ ਨੇ। ਔਰ ਮੇਰੇ ਭਰਾ ਨੇ, ਕਿਉਂਕਿ ਸਾਡੀ ਘੱਟੋ ਘੱਟ ਜਿਹੜੀ ਬੌਂਡਿੰਗ ਹੈ, ਇਹ ਘੱਟੋ ਘੱਟ ਵੀ 30 ਸਾਲ ਦੀ ਹੈ। 30 ਸਾਲ ਇੱਕ ਦੂਜੇ ਨੂੰ ਸਮਝ ਕੇ ਅਸੀਂ ਕੰਮ ਕੀਤਾ। ਆਉਣ ਵਾਲੇ ਜਿਹੜੇ ਪ੍ਰੋਜੈਕਟ ਨੇ, ਮੈਂ ਗੋਰਾ ਕਸਬਾ ਜੀ ਨਾਲ ਕਰ ਰਿਹਾ, ਬਹੁਤ ਅੱਛੇ ਅੱਛੇ ਪ੍ਰੋਜੈਕਟ ਕਰ ਰਿਹਾ, ਜਿਹਦੇ 'ਚ ਰੋਮਾਂਟਿਕ ਵੀ ਨੇ, ਸੈਡ ਵੀ ਨੇ, ਬੀਟ ਵੀ ਨੇ। ਔਰ ਇੱਕ ਮੁੰਡਾ ਹੋਰ ਬਹੁਤ ਅੱਛਾ ਲਿਖਦਾ ਸਾਡਾ ਬੱਗਾ ਬਰੌਂਗਾ ਔਰ ਸ਼ਫੀ ਜੀ, ਉਹਨਾਂ ਨਾਲ ਮੈਂ ਆਉਣ ਵਾਲੇ ਟਰੈਕ ਜਿੱਦਾਂ ਕੁਛ ਸੂਫੀ, ਕੁਛ ਰੋਮਾਂਟਿਕ, ਕੁਛ ਡਾਂਸਿੰਗ, ਇਹ ਆਉਣ ਵਾਲੇ ਟਰੈਕ ਮੈਂ ਤੁਹਾਡੇ ਰੂਬਰੂ ਜ਼ਰੂਰ ਕਰਾਂਗਾ, ਜਲਦੀ ਕਰਾਂਗਾ, ਜਲਦੀ।
ਜਿਹੜੇ ਟਰੈਕ ਦੀ ਗੱਲ ਕਰਕੇ ਹਟੋ ਵੀ ਜਿਹੜਾ ਲੇਟੈਸਟ ਟਰੈਕ ਹੋਣਾ ਆ, ਉਸ ਟਰੈਕ ਦੇ ਜ਼ਰੂਰ ਬੋਲ ਜਿਹੜੇ ਹੈਗੇ ਨੇ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ।
ਹਾਂਜੀ ਹਾਂਜੀ, ਜ਼ਰੂਰ।
ਹੋ ਲੱਗੀ ਤੋਂ ਬਗੈਰ ਕਦੇ ਮਿਟਦੀ ਨੀ ਦੂਰੀ, ਇਸ਼ਕੋਂ ਬਗੈਰ ਹਰ ਗੱਲ ਹੈ ਅਧੂਰੀ। ਲੱਗੀ ਤੋਂ ਬਗੈਰ ਕਦੇ ਮਿਟਦੀ ਨੀ ਦੂਰੀ, ਇਸ਼ਕੋਂ ਬਗੈਰ ਹਰ ਗੱਲ ਹੈ ਅਧੂਰੀ। ਤਾਈਓ ਫਿਰਦੇ ਫੱਕਰ ਹੋ ਕੇ ਬੇਪਰਵਾਹ, ਫਿਰਦੇ ਫੱਕਰ ਹੋ ਕੇ ਬੇਪਰਵਾਹ, ਬੰਨ ਘੁੰਗਰੂ ਪੈਰਾਂ 'ਚ ਲੈਂਦੇ, ਬੰਨ ਘੁੰਗਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ, ਬੰਨ ਘੁੰਗਰੂ ਪੈਰਾਂ 'ਚ ਲੈਂਦੇ ਯਾਰ ਨੂੰ ਮਨਾ, ਲੈਂਦੇ ਯਾਰ ਨੂੰ ਮਨਾ, ਲੈਂਦੇ ਯਾਰ ਨੂੰ ਮਨਾ, ਲੈਂਦੇ ਯਾਰ ਨੂੰ ਮਨਾ, ਲੈਂਦੇ ਯਾਰ ਨੂੰ ਮਨਾ।
ਬਹੁਤ ਖੂਬ ਮਤੋਈ ਸਾਹਿਬ, ਜਿਹੜੇ ਹੈਗੇ ਨੇ ਤੁਹਾਡੇ ਇਸ ਸੂਫੀ ਗਾਇਕੀ ਦੇ ਬੋਲ ਨੇ। ਗੱਲ ਕਰੀਏ ਪਰਿਵਾਰਕ ਮੈਂਬਰਾਂ ਦੀ, ਪਰਿਵਾਰ ਦੇ ਵਿੱਚ ਜਿਹੜੇ ਆਪਣੇ ਮੈਂਬਰ ਕੌਣ ਕੌਣ ਜਿਹੜੇ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਯਾਰ, ਤੁਹਾਨੂੰ ਇਸ ਲਾਈਨ ਦੇ ਵਿੱਚ ਹੌਸਲਾ ਦੇ ਕੇ ਤੋਰ?
ਸਭ ਤੋਂ ਪਹਿਲਾਂ ਤਾਂ ਜੀ ਮੇਰਾ ਪਰਿਵਾਰ ਮੇਰੇ ਨਾਲ, ਅਸੀਂ ਚਾਰ ਭਰਾ, ਚਾਰੋਂ ਹੀ ਬਹੁਤ ਅੱਛੀ ਮਾਲਕ ਦੀ ਕਿਰਪਾ ਨਾਲ ਬੌਂਡਿੰਗ ਹੈ ਸਾਡੀ। ਔਰ ਜਿਹੜੇ ਮੇਰੇ ਭਰਾ, ਉਹਨਾਂ ਦੀਆਂ ਮਿਸਿਜ਼ਾਂ ਨੇ, ਮੈਂ ਉਹਨਾਂ ਨੂੰ ਕਦੇ ਭਰਜਾਈ ਨਹੀਂ ਸਮਝਿਆ, ਉਹ ਮੇਰੀਆਂ ਭੈਣਾਂ ਛੋਟੀਆਂ, ਅਤੇ ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀਆਂ। ਔਰ ਮੇਰੇ ਮਿਸਿਜ਼ ਔਰ ਮੇਰੇ ਬੱਚੇ ਮੇਰੇ ਬਹੁਤ ਸਪੋਰਟ ਕਰਦੇ ਆ ਮੈਨੂੰ, ਮੇਰੇ ਬੱਚੇ ਬਹੁਤ ਸਪੋਰਟ ਕਰਦੇ ਆ, ਮੇਰੇ ਮਿਸਿਜ਼ ਮੇਰਾ ਬਹੁਤ ਧਿਆਨ ਰੱਖਦੇ ਆ। ਪੇਰੈਂਟਸ ਮੇਰੇ ਉਸਤਾਦ ਸ਼੍ਰੀ ਅਨਵਰ ਅਲੀ ਜੀ, ਉਹ ਚੜ੍ਹਾਈ ਕਰ ਗਏ। ਮਾਤਾ ਜੀ ਮੇਰੇ ਬੀਬੀ ਬਸ਼ੀਰਾਂ ਜੀ, ਉਹ ਚੜ੍ਹਾਈ ਕਰ ਗਏ। ਉਹਨਾਂ ਦੀਆਂ ਦੁਆਵਾਂ ਸਾਡੇ ਨਾਲ ਸਦਾ ਹੀ ਨੇ। ਮੇਰੀ ਭੈਣ ਦੀਆਂ ਮੇਰੇ ਨੂੰ ਬਹੁਤ ਦੁਆਵਾਂ ਨੇ, ਮੇਰੇ ਭਰਾਵਾਂ ਦੀਆਂ, ਮੇਰੇ ਪੂਰੇ ਪਰਿਵਾਰ ਦੀਆਂ, ਮੇਰੀ ਪੂਰੀ ਫੈਮਿਲੀ ਦੀਆਂ ਔਰ ਤੁਹਾਡੇ ਪਿਆਰ ਕਰਨ ਵਾਲਿਆਂ ਦੀਆਂ, ਸਭ ਦੀਆਂ ਦੁਆਵਾਂ ਮੇਰੇ ਨਾਲ ਨੇ ਔਰ ਮੈਂ ਬੜਾ ਖੁਸ਼ ਨਸੀਬ ਹਾਂ।
ਗੱਲ ਕਰੀਏ ਮਤੋਈ ਘਰਾਣੇ ਦੀ, ਜੇ ਮਤੋਈ ਘਰਾਣੇ ਨੂੰ ਸੰਗੀਤ ਦੀ ਯੂਨੀਵਰਸਿਟੀ ਕਹਿ ਲਈਏ, ਮੇਰਾ ਖਿਆਲ ਹੈ ਕੋਈ ਅਤਿਕਥਨੀ ਨਹੀਂ ਹੋਵੇਗੀ, ਕਿਉਂਕਿ ਉੱਥੋਂ ਦਾ ਬੱਚਾ ਬੱਚਾ ਜਿਹੜਾ ਤੁਹਾਡੇ ਪਰਿਵਾਰ ਦਾ।
ਜੀ।
ਪਹਿਲੀ ਤਾਂ ਮੈਂ ਇੱਕ ਗੱਲ ਸਭ ਤੋਂ ਵੱਡੀ ਦੇਖੀ ਆ ਵੀ ਇੱਕ ਬਾਗਲ ਦੇ ਵਿੱਚ ਰਹਿੰਦੇ ਹੋ, ਇੱਕ ਘਰ 'ਚ ਰਹਿੰਦੇ ਹੋ।
ਹਾਂ, ਇੱਕ ਘਰ 'ਚ।
ਉਸ ਤੋਂ ਬਾਅਦ ਬੱਚਾ ਬੱਚਾ ਜਿਹੜਾ ਸੰਗੀਤਕ ਧੁਨਾਂ ਦੇ ਕੋਨੇ ਕੋਨੇ ਤੋਂ ਜਿਹੜਾ ਕੱਲੇ ਕੱਲੇ ਕਹਿ ਲਈਏ ਪੁਰਜੇ ਪੁਰਜੇ ਤੋਂ ਜਿਹੜਾ ਵਾਕਫ ਹੈਗਾ, ਜਿਹੜੇ ਮਰਜ਼ੀ ਬੱਚੇ ਨੂੰ ਛੇੜ ਲਓ, ਮੈਂ ਨਹੀਂ ਕਹਿੰਦਾ ਵੀ ਜੇ ਬੱਚਾ ਰੋਊਗਾ ਤਾਂ ਸੁਰ 'ਚ ਹੀ ਰੋਊਗਾ।
ਬੇਸ਼ੱਕ ਬੇਸ਼ੱਕ।
ਕੀ ਕਹੋਗੇ?
ਇਹਦੇ ਵਿੱਚ ਤਾਂ ਇਹ ਹੈ ਜੀ, ਦੇਖੋ ਭਾਜੀ, ਇੱਕ ਪਰਿਵਾਰ ਦੀ ਆਪਣੀ ਇੱਕ ਗੁੜ੍ਹਤੀ ਹੁੰਦੀ ਹੈ, ਪਰਿਵਾਰਕ ਗੁੜ੍ਹਤੀ ਹੁੰਦੀ ਹੈ। ਜਿਹੜੀ ਉਹ ਗੁੜ੍ਹਤੀ ਹੈ, ਗੁੜ੍ਹਤੀ ਸੁਰੀਲੀ ਮਿਲੀ ਹੈ। ਜਿਵੇਂ ਉਹ ਜੰਜ ਲੈ ਕੇ ਆ ਜਾ ਦੇ ਵਿੱਚ ਇੱਕ ਮੇਰਾ ਗਾਣਾ ਸੀਗਾ,
ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ, ਈਦ ਵਾਲਾ ਦਿਨ ਲੋਕੀ ਵੰਡਦੇ ਪਿਆਰ ਨੇ, ਹੋ ਸਾਡੀ ਕਾਹਦੀ ਤੇ ਸਾਨੂੰ ਸੱਦਿਆ ਨੀ ਯਾਰ ਨੇ, ਈਦ ਵਾਲਾ ਦਿਨ। ਲੋਕੀ ਸੈਡ ਵੀ ਗਾਣੇ ਅਸੀਂ ਇੱਦਾਂ ਦੇ ਗਾਉਂਦੇ ਹਾਂ।
ਵਾਹ ਜੀ ਵਾਹ। ਗੱਲ ਕਰਦੇ ਹਾਂ ਮਤੋਈ ਸਾਹਿਬ, ਜਿਹੜਾ ਤੁਹਾਡਾ ਜ਼ਿੰਦਗੀ ਦਾ ਸਫ਼ਰ ਆ ਬਹੁਤ, ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ, ਇਹ ਸੀ ਜਿਹੜਾ ਸੂਫੀ ਗਾਇਕੀ ਰਾਹੀਂ ਸਾਡੇ ਦਰਸ਼ਕਾਂ ਦੀ ਸੇਵਾ ਕਰਦੇ ਰਹੋ। ਪਰ ਮੈਂ ਇੱਕ ਗੱਲ ਜ਼ਰੂਰ ਦੇਖੀ ਆ ਵੀ ਜਿਵੇਂ ਅੱਜ ਕੱਲ੍ਹ ਦੇ ਕਲਾਕਾਰ ਸਾਡੇ ਭਰਾ ਹੈਗੇ ਨੇ, ਅਸਲੇ ਨੂੰ ਪ੍ਰਮੋਟ ਕਰਦੇ ਨੇ ਜਾਂ ਫਿਰ ਉਹ ਗੈਂਗਸਟਰ ਨੂੰ ਪ੍ਰਮੋਟ ਕਰਦੇ ਨੇ। ਮੈਂ ਅੱਜ ਤੱਕ ਮੇਰੀ ਜ਼ਿੰਦਗੀ ਮੁਤਾਬਕ ਤੁਹਾਡਾ ਭਰਾ ਵਾਲਾ ਮੇਰੇ ਨਾਲ ਪਿਆਰ ਰਿਹਾ, ਤੁਹਾਡੇ ਨਾਲ ਵਿਚਰਿਆ ਵੀ ਬਹੁਤ ਆ, ਮੈਂ ਦੇਖਿਆ, ਪਰ ਤੁਹਾਡੇ ਕਿਸੇ ਗਾਣੇ ਦੇ ਵਿੱਚ ਮੈਂ ਇਹੋ ਜਿਹੀ ਲੱਚਰਤਾ ਨਹੀਂ ਦੇਖੀ।
ਜੀ ਜੀ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਭਾਜੀ ਕਿ ਜਦੋਂ ਮੈਂ ਗਾਣਾ ਬਣਾਉਣਾ, ਮੇਰੀ ਮਾਂ, ਧੀ, ਭੈਣ ਔਰ ਮੇਰੀ ਪੋਤੀ, ਦੋਹਤੀ, ਮੈਨੂੰ ਗਾਣਾ ਨਾ ਬੰਦ ਕਰਨਾ ਪਵੇ। ਮੈਂ ਸਾਰੀ ਆਵਾਮ ਨੂੰ, ਪੂਰੇ ਸਾਡੀ ਇੰਡਸਟਰੀ ਨੂੰ ਇੱਕ ਬੇਨਤੀ ਕਰਦਾ ਕਿ ਸਾਡੀ ਨਾ ਮਾਲਕ ਨੇ ਡਿਊਟੀ ਲਾਈ ਆ, ਅਸੀਂ ਆਪਣੇ Punjab ਨੂੰ ਬਚਾਈਏ, ਵਧੀਆ ਸਿਹਤ ਦਈਏ, ਵਧੀਆ ਸਿਹਤ, ਵਧੀਆ ਪਹਿਨਣਾ, ਵਧੀਆ ਡਾਈਟ, ਵਧੀਆ ਖਾਣਾ, ਬਰਗਰ ਫਾਸਟ ਫੂਡ ਤੋਂ ਦੂਰ ਰੱਖੀਏ ਇਹਨਾਂ ਨੂੰ। ਜਿਵੇਂ ਸਾਡੇ ਬਜ਼ੁਰਗ ਦਾਦੇ ਪੜਦਾਦੇ ਹਲ ਵਾਹੁੰਦੇ ਹੁੰਦੇ ਸੀ ਨਾ, ਵੀ ਉਹ ਆ ਕੇ ਅਧਰੇੜਕ ਪੀਂਦੇ ਸੀ, ਲੱਸੀ, ਮੱਖਣ, ਦਹੀਂ। ਅਸੀਂ ਜਿੰਨਾ ਦੇਸੀ ਰਵਾਂਗੇ, ਸਾਡਾ ਜਿਹੜਾ Punjab ਹੈ ਇਹਦਾ ਕਲਚਰ ਵੀ ਬਹੁਤ ਤਕੜਾ, ਇਹਦੀ ਆਵਾਮ ਵੀ ਬਹੁਤ ਤਕੜੀ ਹੈ। ਇਹ ਤੋਂ ਪੂਰੀ ਦੁਨੀਆ ਡਰਦੀ ਹੈ, ਇਹ ਤੋਂ ਪੂਰੀ ਦੁਨੀਆ ਡਰਦੀ ਹੈ। ਸਾਡੀ ਪਰਮਾਤਮਾ ਨੇ ਡਿਊਟੀ ਲਾਈ ਹੈ ਕਿ ਅਸੀਂ ਆਪਣੀ ਆਵਾਮ ਨੂੰ ਤੰਦਰੁਸਤ ਰੱਖੀਏ, ਨਸ਼ਾ ਮੁਕਤ ਰੱਖੀਏ ਔਰ ਵਧੀਆ ਰੱਖੀਏ, ਚੜ੍ਹਦੀ ਕਲਾ 'ਚ ਰੱਖੀਏ।
ਅੰਤ ਦੇ ਵਿੱਚ ਗੱਲ ਕਰਾਂਗੇ ਕਿ ਜਿਹੜਾ ਸਾਡੇ ਅੱਜ ਦੇ ਨਵੇਂ ਰਾਈਟਰ ਹੈਗੇ ਨੇ ਜਾਂ ਨਵੇਂ ਕਲਾਕਾਰ ਨੇ, ਉਹਨਾਂ ਨੂੰ ਤੁਸੀਂ ਆਪਣੇ ਜ਼ਿੰਦਗੀ ਦੇ ਤਜਰਬੇ ਮੁਤਾਬਕ ਕੀ ਮੈਸੇਜ ਜਿਹੜਾ ਆਪਣੇ ਵੱਲੋਂ ਦਿਓਗੇ?
ਦੇਖੋ, ਰਾਈਟਰ ਵੀ ਸਾਰੇ ਵਧੀਆ ਨੇ ਜੀ ਅੱਜ, ਸਿੰਗਰ ਵੀ ਸਾਰੇ ਵਧੀਆ ਨੇ, ਬਟ ਸਾਡੀ ਜਿਹੜੀ ਡਿਊਟੀ ਲਾਈ ਆ ਉਹ ਅਸੀਂ ਇੱਕ ਸਾਡਾ ਦੇਖੋ ਮੈਸੇਜ ਸੁਣਦੇ ਆ ਨਾ ਲੋਕ, ਮੰਨ ਕੇ ਚੱਲੋ ਵੀ ਇੱਕ ਆਹ ਗਾਣਾ ਮੈਂ ਗਾਉਣ ਲੱਗਿਆ ਹੁਣ ਵੀ
ਲਾ ਦੇ ਮੁਖ ਤੋਂ ਨਕਾਬ ਅਸਾਂ ਕਰਨਾ ਅਦਾ।
ਇਹ ਮੈਂ ਤੇ ਫਿਰੋਜ਼ ਖਾਨ ਨੇ ਗਾਇਆ, ਮੇਰਾ ਭਰਾ ਹੈ ਛੋਟਾ ਫਿਰੋਜ਼ ਖਾਨ।
ਵੱਖ ਜੱਗ ਤੋਂ ਜਨਾਬ ਤੇਰਾ ਹੁਸਨ ਸ਼ਬਾਬ, ਐਵੇਂ ਦਿਲ ਨਾ ਤੂੰ ਸਾਡਾ, ਐਵੇਂ ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਦਿਲ ਨਾ ਤੂੰ ਸਾਡਾ ਤੜਪਾ ਸੋਹਣਿਆ, ਤੈਨੂੰ ਆਸ਼ਿਕਾਂ ਨੇ ਮੰਨਿਆ ਖੁਦਾ ਸੋਹਣਿਆ। ਇਹ ਸਾਡੀ ਡਿਊਟੀ ਲਾਈ ਹੈ ਪਰਮਾਤਮਾ ਨੇ ਕਿ ਅਸੀਂ ਲੋਕਾਂ ਤੱਕ, ਸਾਡੇ ਚਾਹੁਣ ਵਾਲਿਆਂ ਤੱਕ ਅੱਛਾ ਹੀ ਪੈਗਾਮ ਪਹੁੰਚਾਈਏ। ਇਹ ਸਾਡੀ ਡਿਊਟੀ ਹੈ। ਜਿਹੜੇ ਬੰਦੇ ਨੇ ਡਿਊਟੀ ਵਧੀਆ ਸਾਂਭ ਲਈ ਔਰ ਸਮਝ ਗਿਆ, ਉਹਦੇ ਵਾਰੇ ਨਿਆਰੇ ਹੀ ਨੇ ਭਾਜੀ। ਉਹ ਅੱਜ ਵੀ ਚੜ੍ਹਦੀ ਕਲਾ 'ਚ ਆ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੂਗਾ। ਬਸ ਮੈਂ ਇੰਨਾ ਹੀ ਕਹੂੰਗਾ ਵੀ ਅੱਛਾ ਲਿਖੋ, ਅੱਛਾ ਗਾਓ, ਅੱਛਾ ਸੁਣੋ, ਤੁਸੀਂ ਗਰਾਊਂਡ ਜਾਇਆ ਕਰੋ, ਅੱਛੀ ਡਾਈਟ ਲਓ, ਅੱਛਾ ਪਹਿਨੋ। ਇਹ ਦੁਨੀਆਦਾਰੀ ਦੇ ਝਮੇਲੇ 'ਚ ਨਾ ਆਓ, ਡਾਊਨ ਟੂ ਅਰਥ ਰਹੋ। ਜਿੰਨਾ ਸਾਦਗੀ 'ਚ ਰਹੋਗੇ ਤਾਂ ਵਧੀਆ ਹੀ ਰਹੋਗੇ, ਹੈ ਨਾ।
ਧੰਨਵਾਦ ਜੀ ਮਤੋਈ ਸਾਹਿਬ, ਸਾਡੇ ਚੈਨਲ On Air ਨੂੰ ਜਿਹੜੀ ਭਰਪੂਰ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ।
Thank you ਭਾਜੀ, ਮਿਹਰਬਾਨੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਮੇਰੇ ਕੋਲੇ ਆਏ। ਮੈਂ ਇਸ ਕਾਬਲ ਨਹੀਂ ਸੀ, ਮੇਰੀ ਇੱਜ਼ਤ ਵਧਾਈ ਔਰ ਮੇਰਾ ਪਿਆਰ ਵਧਾਇਆ। Thank you, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਖੂਬ। ਦੇਖੋ, ਜਿੱਥੇ ਕਹੀਏ ਆਪਾਂ ਨੂੰ ਜਿਹੜੀਆਂ ਇਹੋ ਜਿਹੀਆਂ ਰੂਹਾਂ ਮਿਲ ਜਾਂਦੀਆਂ ਹਨ, ਜਿਹੜੀ ਸਾਡੀ ਰੂਹ ਤੱਕ ਪਹੁੰਚ ਕੇ ਰੂਹ ਖੁਸ਼ ਕਰ ਦਿੰਦੀਆਂ ਹਨ। ਕੀ ਕਹਿੰਦੇ ਨੇ, ਇੱਕ ਗੱਲ ਵਿੱਚ ਜਾਨ ਪਾ ਦਿੰਦੇ ਨੇ, ਉੱਥੇ ਗੱਲ ਕਰਨ ਦਾ ਵੀ ਕਹਿੰਦੇ ਨੇ ਸਕੂਨ ਮਿਲਦਾ। ਬਹੁਤ ਹੀ ਜਿਹੜੇ ਹੈਗੇ ਨੇ ਪਰਮਾਤਮਾ ਵੱਲੋਂ ਬਖਸ਼ੀ ਕਲਾ ਜਿਹੜੀ ਹੈਗੀ ਆ ਬਖੇਰ ਰਹੇ ਨੇ ਦੁਨੀਆ ਦੇ ਵਿੱਚ, ਦੇਸਾਂ ਪ੍ਰਦੇਸਾਂ ਦੇ ਵਿੱਚ ਕਲਾ ਦੀ ਸੇਵਾ ਕਰਕੇ ਜਿਹੜਾ ਸਾਡੇ ਸ਼ਹਿਰ ਮਲੇਰਕੋਟਲਾ ਦਾ ਨਾਂ ਉੱਚਾ ਕਰ ਰਹੇ ਨੇ। ਆਪਣੇ ਜਿਹੜੀ ਛੋਟੀ ਉਮਰ ਤੋਂ ਲੈ ਕੇ ਹੁਣ ਤੱਕ ਪਰਿਵਾਰਕ ਰੁਝੇਵਿਆਂ ਵਿੱਚੋਂ ਨਿਕਲ ਕੇ ਵੀ ਜਿਹੜੀ ਇਹ ਸੰਗੀਤਕ ਦੀ ਸੇਵਾ ਕਰਦੇ ਨੇ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਦੁਬਾਰੇ ਫਿਰ ਕਰਾਂਗੇ ਕਿ ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਲੰਬੀ ਉਮਰ ਤੱਕ ਜਿਹੜੀ ਸੇਵਾ ਕਰਨ ਦਾ ਬਲ ਬਖਸ਼ਣ ਜੀ। ਮੈਂ ਮਲੇਰਕੋਟਲਾ ਤੋਂ ਸਰਬਜੀਤ ਸਿੰਘ ਰਟੋਲਾ On Air ਲਈ ਕੈਮਰਾ ਪਰਸਨ ਬੇਅੰਤ ਸਿੰਘ ਦੇ ਨਾਲ।